ਬਰਗਾੜੀ N H ਚੁਰੰਜਾ ਤੇ ਮੌਜੂਦ ਹੋਟਲ ਰੁਤਬਾ ਰਿਜ਼ੋਰਟ ਤੇ ਭਾਰਤੀ ਕਿਸਾਨ ਯੂਨੀਅਨ ਫਤਿਹ ਦੀ ਸ਼ਿਕਾਇਤ ਉੱਪਰ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਮੌਕੇ ਉੱਪਰ ਕੀ ਕੁਝ ਬਰਾਮਦ ਹੋਇਆ ਅਤੇ ਕੀ ਕਹਿਣਾ ਹੈ ਮੌਕੇ ਤੇ ਮੌਜੂਦ ਲੋਕਾਂ ਦਾ ਅਤੇ ਮੌਕੇ ਤੇ ਪਹੁੰਚੀ ਪੁਲਿਸ ਦਾ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਇਹ ਕੰਮ ਚੱਲੂਗਾ, ਐਂ ਚੱਲੂਗਾ, ਜਿਵੇਂ ਇਹਨਾਂ ਦਾ ਮਾਲਕ ਸਾਨੂੰ ਫੋਨ ਤੇ ਕਹਿੰਦਾ ਸੀਗਾ ਵੀ ਇਹ ਤਾਂ ਐਂ ਚੱਲੂਗਾ, ਕਿ ਪ੍ਰਸ਼ਾਸਨ ਖੁੱਲੀ ਮਨਜ਼ੂਰੀ ਦੇ ਦੇਵੇ ਨਾ, ਬੋਰਡ ਲਾ ਦੇਵੇ ਸ- ਸਰਕਾਰ ਵੱਲੋਂ ਮਨਸ਼ੂ- ਮਨਜ਼ੂਰ ਸ਼ੁਦਾ ਅੱਡਾ।
ਹੋਟਲ ਮਾਲਕ ਨਾਲ ਤੁਹਾਡੀ ਕੀ ਗੱਲ ਹੋਈ ਸੀ ਤੋਂ ਪਹਿਲਾਂ?
ਹਾਂ, ਮਾਲਕ ਨੂੰ ਇਹ ਗੱਲ ਕਹੀ ਸੀ ਵੀ ਜਿਹੜਾ ਕੰਮ ਤੂੰ ਇੱਥੇ ਚਲਾਇਆ, ਇਹ ਬਿਲਕੁਲ ਨਹੀਂ ਚੱਲਣਾ ਭਾਈ ਮਾਲਵੇ ਦੇ ਵਿੱਚ।
ਹੂੰ
ਕਹਿੰਦਾ ਵੀ ਇਹ ਇਦਾਂ ਹੀ ਚੱਲੂਗਾ, ਜਿਹੜਾ ਕੁਝ ਕਰਨਾ ਕਰ ਲਿਓ, ਮੇਰੇ ਕੋਲੇ ਰਿਕਾਰਡਿੰਗ ਹੈਗੀ ਆ, ਤੁਹਾਨੂੰ ਦੇਵਾਂਗੇ।
ਜੀ।
ਠੀਕ ਹੈ, ਤਾਂ ਮੈਂ ਕਹਿੰਦਾ ਵੀ ਉਹਨੂੰ ਇਸ ਗੱਲ ਦਾ ਅੰਦਾਜ਼ਾ ਨਹੀਂਗਾ ਕਿ ਸਾਡੇ ਲੋਕ, ਇਸ ਏਰੀਏ ਦੇ ਲੋਕ, ਲਗਭਗ ਪੰਜਾਬ ਦੇ ਜਿਹੜੇ ਪੰਜਾਬੀ ਹੈ, ਉਹ ਇਹੋ ਜਿਹੇ ਕਾਰੋਬਾਰਾਂ ਨੂੰ ਬਿਲਕੁਲ ਬਰਦਾਸ਼ਤ ਨਹੀਂ ਕਰਦੇ। ਭਾਵੇਂ ਨੌਜਵਾਨ ਮੁੰਡੇ ਕੁੜੀਆਂ ਨੂੰ ਖੁੱਲ੍ਹ ਮਿਲਦੀ ਹੈ ਤਾਂ ਉਹ ਹੋ ਸਕਦਾ ਵੀ ਚਾਹੁੰਦੇ ਹੋਣ ਵੀ ਇਹ ਅੱਡੇ ਖੁੱਲਣ, ਪਰ ਲੋਕ ਤੁਹਾਡੇ ਮੇਰੀ ਉਮਰ ਦੇ ਬਿਲਕੁਲ ਇਸ ਗੱਲ ਨੂੰ ਬਰਦਾਸ਼ਤ ਨਹੀਂ।
ਜੇਕਰ ਅਠਾਰਾਂ ਸਾਲ ਤੋਂ ਉੱਪਰ ਦੇ ਆ ਜਿਹੜੇ ਵੀ ਮੁੰਡੇ ਕੁੜੀਆਂ ਹੈਗੇ ਆ ਇੱਥੇ?
ਜੋ ਇੱਥੇ ਆ ਕੇ ਕਹਿਣ, ਉਹ ਸਾਹਮਣੇ ਆ ਕੇ ਤੁਹਾਡੇ ਕੈਮਰੇ ਦੇ ਮੂਹਰੇ ਕਹਿ ਦੇਣ ਵੀ ਬਿਲਕੁਲ ਅਸੀਂ ਤਾਂ ਭਾਈ ਇਹ ਸਾਨੂੰ ਸੁਪਰੀਮ ਕੋਰਟ ਨੇ ਅਧਿਕਾਰ ਦਿੱਤਾ ਹੈ, ਅਸੀਂ ਉਹਨਾਂ ਨੂੰ ਥੋੜ੍ਹਾ ਫੜ ਸਕਦੇ ਹਾਂ, ਅਸੀਂ ਜਾਣ ਉਹ ਆਪਣੇ ਕੈਮਰੇ ਦੇ ਮੂਹਰੇ ਆ ਕੇ ਕਹਿ ਦੇਣ ਵੀ ਅਸੀਂ ਬਾਲਗ ਹਾਂ, ਸਾਡੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੈ, ਸਾਨੂੰ ਕੋਈ ਨਹੀਂ ਰੋਕ ਸਕਦਾ। ਅਸੀਂ ਭਾਈ ਕਿਵੇਂ ਰੋਕ ਸਕਦੇ ਹਾਂ ਜਦੋਂ ਪ੍ਰਸ਼ਾਸਨ ਨਹੀਂ ਰੋਕ ਸਕਦਾ, ਸੁਪਰੀਮ ਕੋਰਟ ਨਹੀਂ ਰੋਕ ਸਕਦੀ? ਪਰ
ਇਹ ਇਹ ਗੱਲ ਉਹ ਜਿਹਦੇ ਅੰਦਰ ਫੜੇ ਉਹ ਕਹਿਣ।
ਨਹੀਂ, ਪ੍ਰਸ਼ਾਸਨ ਤਾਂ ਕਹਿੰਦਾ ਵੀ ਤੁਸੀਂ ਵੀ ਕਹਿ- ਮੰਨ ਲਓ ਮੈਨੂੰ ਸਵਾਲ ਕਰਤਾ ਵੀ ਸੁਪਰੀਮ ਕੋਰਟ ਨੇ ਇਜਾਜ਼ਤ ਦਿੱਤੀ ਹੈ। ਜੇ ਸੁਪਰੀਮ ਕੋਰਟ ਨੇ ਇਜਾਜ਼ਤ ਦਿੱਤੀ ਹੈ ਤਾਂ ਪ੍ਰਸ਼ਾਸਨ ਸੁਪਰੀਮ ਕੋਰਟ ਦੇ ਜਿਹੜੇ ਨਿਯਮ ਹੈ ਉਹ- ਉਹਨਾਂ ਨੂੰ ਲਾਗੂ ਕਰਦਾ ਹੈ ਨਾ।
ਹੂੰ।
ਇਹਦਾ ਮਤਲਬ ਤਾਂ ਪ੍ਰਸ਼ਾਸਨ ਕਹਿੰਦਾ ਹੈ। ਤਾਂ ਜਿਹੜੇ ਜੇ ਇਸ ਦੇ ਵਿੱਚ ਬੱਚਿਆਂ ਨੂੰ ਐਂ ਲੱਗਦਾ ਵੀ ਸਾਡੇ ਨਾਲ ਜ਼ਿਆਦਤੀ ਹੋ ਰਹੀ ਆ, ਤਾਂ ਉਹ ਮੈਂ ਮੈਂ ਕੈਮਰੇ ਦੇ ਸਾਹਮਣੇ ਆ ਕੇ ਕਹਿ ਦੇਣ ਵੀ ਇਹ ਇਹ ਸਾਡਾ ਅਧਿਕਾਰ ਹੈ।
ਮਾਸਟਰ ਜੀ, ਇੱਥੇ ਜਿਹੜੀ ਰੇਡ ਵੱਜੀ ਆ ਉਹਦੇ ਵਿੱਚ ਕਿੰਨੇ ਜੋੜੇ ਸੀਗੇ ਜਾਂ ਕੀ ਕੁਝ ਮਿਲਿਆ?
ਸਾਨੂੰ ਇਹ ਇਹਨਾਂ ਦੱਸਿਆ ਵੀ ਉਹ ਅਠਾਰਾਂ ਜੋੜੇ ਆ ਜੀ।
ਜੀ, ਅਠਾਰਾਂ ਜੋੜੇ ਜਿਹੜੇ ਅੰਦਰ ਸੀਗੇ ਹੋਟਲ
ਹਾਂ, ਉਹਨਾਂ ਦਾ ਕੋਈ ਅਜੇ ਐਡਰੈਸ ਵਗੈਰਾ ਕੁਛ ਨਹੀਂ।
ਦੇ? ਜੀ।
ਅਸੀਂ ਸਾਨੂੰ ਇਸ ਗੱਲ ਦਾ ਦੁੱਖ ਹੈ ਵੀ ਪੰਜਾਬ ਦੀ ਧਰਤੀ ਤੇ ਸਾਨੂੰ ਆਹ ਕੰਮ ਵੀ ਵੇਖਣੇ ਪੈਂਦੇ ਆ ਔਰ ਕਹਿਣੇ ਪੈਂਦੇ ਆ ਆਪਣੇ ਬੱਚਿਆਂ ਦੇ ਖਾਤਰ ਵੀ ਪਰਚਾ ਦਰਜ ਕਰੋ।
ਇਸ ਤੋਂ ਇਲਾਵਾ ਵੀ ਕੋਈ ਹੋਟਲ ਦਾ ਕੋਈ ਅਨਲੀਗਲ ਨਿਕਲਿਆ ਕੁਝ?
ਇਹਦੇ ਚੋਂ ਇੱਕ ਵੀ ਚੀਜ਼ ਸਾਨੂੰ ਲੀਗਲ ਨਹੀਂ ਮਿਲੀ, ਸਾਰਾ ਕੁਝ ਅਨਲੀਗਲ ਹੀ ਹੈ।
ਜਿਵੇਂ ਕਿ?
ਜਿਵੇਂ ਕਿ ਐਗਰੀਕਲਚਰ ਲੈਂਡ ਹੈ, ਕਮਰਸ਼ੀਅਲ ਲੈਂਡ ਦੇ ਵਿੱਚ ਚੇਂਜ ਕਰਨ ਵਾਸਤੇ ਪਰਮਿਸ਼ਨ ਲੈਣੀ ਆ, ਨਹੀਂ ਲਈ।
ਹੂੰ ਜੀ।
ਆਹ ਗ੍ਰੀਨ ਟ੍ਰਿਬਿਊਨਲ, ਜੇ ਅਸੀਂ ਕੰਬਾਈਨ ਵੀ ਤਾਰਦੇ ਆ ਨਾ ਹਾਈਵੇ ਤੋਂ ਥੱਲੇ, ਤੇ ਇੱਕ ਅੱਧਾ ਦਰਖਤ ਨ- ਮਿੱਧਿਆ ਜਾਂਦਾ, ਪੰਜ ਸੱਤ ਗੱਡੀਆਂ ਆ ਜਾਂਦੀਆਂ, ਸਾਡੇ ਦਰਖਤ ਤੋੜ ਤੇ ਕਹਿ ਦਿੰਦੇ ਆ।
ਹੂੰ
ਪੀਡਬਲਯੂਡੀ ਵਾਲੇ ਆ ਜਾਂਦੇ ਆ।
ਜੀ।
ਇਹਨਾਂ ਨੇ ਆਹ ਰਸਤਾ ਦਰਖਤ ਪੱਟ ਕੇ ਬਣਾਇਆ, ਕੀ ਤੋਂ ਪਰਮਿਸ਼ਨ ਲਈ ਆ, ਦਿਖਾ ਦੇਣ।
ਹੂੰ।
ਔਰ ਉਹ ਦੇਖ ਦੋ, ਅਸੀਂ ਪਿੰਡਾਂ ਦੇ ਵਿੱਚ ਕਿਸੇ ਦੇ ਮੀਟਰ ਲਵਾਉਣ ਵਾਸਤੇ ਸਾਨੂੰ ਬਿਜਲੀ ਬੋਰਡ ਧਰਨੇ ਲਾਉਣੇ ਪੈਂਦੇ ਆ।
ਹੂੰ ਹੂੰ
ਉਹ ਵੇਖ ਲਓ, ਵੱਡੀ ਲਾਈਨ ਹਾਈਵੇ ਦੇ ਉੱਤੋਂ ਦੀ ਕ੍ਰਾਸ ਕਰਕੇ ਆਈ ਹੈ ਇਹਨਾਂ ਦੇ ਹੋਟਲ ਵਾਸਤੇ।
ਹੂੰ ਹੂੰ
ਇੱਥੋਂ ਪਤਾ ਲੱਗਦਾ ਕਿ ਇਹਨਾਂ ਦੀ ਪਹੁੰਚ ਹੈ ਜਿਹੜੀ ਉਹ ਰਾਜਨੀਤਿਕ ਲੋਕਾਂ ਦਾ ਥਾਪੜਾ ਵੀ ਇਹਨਾਂ ਦੇ ਨਾਲ ਹੈ।
ਹੂੰ
ਤੇ ਕੋਈ ਗੱਲ ਨਹੀਂ, ਸਾਡਾ ਕੰਮ ਵੀ ਇਹੀ ਹੈ ਕਿ ਰਾਜਨੀਤਿਕ ਲੋਕਾਂ ਦੇ ਦਬਾਅ ਹੇਠ ਆਉਣਾ ਨਹੀਂ।
ਹੂੰ ਹੂੰ
ਜਿਵੇਂ ਭਗਵੰਤ ਮਾਨ ਨੇ ਕਿਸਾਨ ਜਥੇਬੰਦੀਆਂ ਦੇ ਵਿਰੁੱਧ ਰੱਜ ਕੇ ਜ਼ਹਿਰ ਉਗਲਿਆ, ਪਰ ਤੁਸੀਂ ਦੇਖੀ ਜਾਇਓ ਲੈਂਡ ਪੂਲਿੰਗ ਵਾਲੇ ਮਾਮਲੇ ਦੇ ਵਿੱਚ ਘੀਸੀਆਂ ਕਰਾ ਦਿਆਂਗੇ, ਘੀਸੀਆਂ।
ਹੂੰ ਹੂੰ
ਇੱਕ ਕਿੱਲਾ ਨਹੀਂ ਦਿੰਦੇ, ਇੱਕ ਕਿੱਲਾ। ਤੇ ਆਹ ਤਾਂ ਛੋਟੇ ਜਿਹੇ ਮਸਲੇ ਆ ਨਾ, ਇਹ ਤਾਂ ਇਹ ਤਾਂ ਉਹਨਾਂ ਦੇ ਫੀਲੇ ਆ, ਇਹ ਤਾਂ ਖੜਨੇ ਨਹੀਂ।
ਹੂੰ ਹੂੰ ਹੂੰ
ਔਰ ਵੱਡੇ ਕੇਜਰੀਵਾਲ ਵਰਗੇ ਵੀ ਨਹੀਂ ਇੱਥੇ ਖੜਨੇ।
ਹੂੰ ਹੂੰ ਹੂੰ
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਗੈਰ ਕਾਨੂੰਨੀ ਧੰਦਾ, ਇਸ ਹੋਟਲ ਨੂੰ ਪੱਕੇ ਤੌਰ ਤੇ ਬੰਦ ਕੀਤਾ ਜਾਵੇ।
ਹੂੰ
ਪ੍ਰਸ਼ਾਸਨ ਬੰਦ ਕਰਦਾ ਤਾਂ ਬਹੁਤ ਵਧੀਆ ਗੱਲ ਹੈ, ਨਾ ਬੰਦ ਕੀਤਾ ਤਾਂ ਫਿਰ ਸਾਡੀ ਜਥੇਬੰਦੀ ਆਪ ਕਰੂਗੀ।
ਹੂੰ ਤੇ ਜਿਹੜੇ ਪ੍ਰੇਮੀ ਜੋੜੇ ਵਿੱਚ ਫੜੇ,
ਦੇਖੋ, ਅਸੀਂ ਕਹਿੰਦੇ ਹਾਂ ਵੀ ਬਣਦੀ ਕਾਰਵਾਈ ਸਭ ਤੇ ਹੋਣੀ ਚਾਹੀਦੀ ਹੈ, ਤਾਂ ਜੋ ਇਹ ਨੌ ਦਸਾਂ ਤੇ ਕਾਰਵਾਈ ਹੋਊਗੀ ਤਾਂ ਹੋਰ ਹਜ਼ਾਰਾਂ ਨੂੰ ਕੰਨ ਹੋ ਜਾਣਗੇ ਵੀ ਅਜਿਹੀ ਹਰਕਤ ਨਾ ਕਰਨਗੇ।
ਹੂੰ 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 ਜੀ
ਅਗਲੀ ਗੱਲ ਇਹ ਹੈ ਕਿ ਵੀ ਕਮਲਾ ਨਾ ਮਰੇ, ਕਮਲੇ ਦੀ ਮਾਂ ਮਰ ਜਾਵੇ।
ਹੂੰ ਹੂੰ
ਅਸੀਂ ਕਹਿੰਦੇ ਵੀ ਹੋਟਲ ਹੀ ਬੰਦ ਹੋ ਜੇ ਤੇ ਅਗਾਂਹ ਨੂੰ ਇਹੋ ਜਿਹੀ ਨੌਬਤ ਹੀ ਨਾ ਆਵੇ।
ਹੂੰ ਉਹਦੇ ਨਾਲ ਇਹ ਵੀ ਕਿਹਾ ਜਾ ਰਿਹਾ ਹੈ ਕਿ ਵੀ ਜਿਹੜੇ ਹੁਣ ਪ੍ਰੇਮੀ ਜੋੜੇ ਵਿੱਚ ਫੜੇ ਗਏ ਆ, ਕੋਈ ਵਿਆਹੇ ਆ, ਕੁਝ ਕੁਆਰੇ ਆ, ਉਹਦੇ ਨਾਲ ਘਰ ਬਹੁਤ ਖਰਾਬ ਹੋਣਗੇ ਲੋਕਾਂ ਦੇ, ਟੁੱਟ ਜਾਣਗੇ ਰਿਸ਼ਤੇ, ਟੁੱਟ ਜਾਣਗੇ ਉਹਦੇ ਨਾਲ। ਵੀ ਉਹਨਾਂ ਨੂੰ ਕਿਹੜਾ ਸਮਝਾ ਕੇ ਵੀ ਛੱਡਾ, ਸੌਰੀ ਫੀਲ ਕਰਾ ਕੇ ਵੀ ਛੱਡਿਆ ਜਾ ਸਕਦਾ।
ਜੇ ਆਪਾਂ ਇੱਕ ਇੱਕ ਮਿੰਟ, ਜੇ ਆਪਾਂ ਕਹਿੰਦੇ ਆ ਕਿ ਅਠਾਰਾਂ ਸਾਲ ਤੋਂ ਉੱਤੇ ਬੱਚਾ ਨਾਬਾਲਗ, ਉਹਨੂੰ ਆਪਣੇ ਨਫੇ ਨੁਕਸਾਨ ਦਾ ਪਤਾ ਹੁੰਦਾ ਹੈ, ਤਾਂ ਜਦੋਂ ਇਹੋ ਜਿਹੇ ਕਾਰੋਬਾਰ ਕਰਨ ਆਉਂਦੇ ਆ ਤੇ ਉਹਨਾਂ ਨੂੰ ਉਦੋਂ ਨਹੀਂ ਇਹਨਾਂ ਨੂੰ ਇਸ ਗੱਲ ਦੀ ਸਮਝ ਹੈਗੀ ਵੀ ਸਾਡੇ ਘਰ ਟੁੱਟ ਜਾਣਗੇ ਇਹਨਾਂ ਚੀਜ਼ਾਂ ਨਾਲ, ਸਾਡੇ ਮਾਂ ਪਿਓ ਨੂੰ ਨਮੋਸ਼ੀ ਸਾਹਮਣੀ ਕਰਨੀ ਪਊਗੀ, ਸਾਡੇ ਭਰਾਵਾਂ ਨੂੰ ਸ਼ਰਮ ਦਾ ਸਾਹਮਣਾ ਕਰਨਾ ਪਊਗਾ।
ਹੂੰ ਹੂੰ ਹੂੰ
ਉਦੋਂ ਵੀ ਉਹਨਾਂ ਨੂੰ ਇੰਨੀ ਕੁ ਸੋਝੀ ਹੈਗੀ ਹੈ, ਤਾਂ ਮੈਨੂੰ ਲੱਗਦਾ ਵੀ ਕਾਰਵਾਈ ਜਿਹੜਾ ਦੋਸ਼ੀ ਉਹਦੇ ਖਿਲਾਫ ਹੋ ਜਾਵੇ।
ਹੂੰ ਜੀ।
ਜਿਹੜੀ ਜਿਹੜੀ ਕਿਸਾਨ ਯੂਨੀਅਨ ਨੇ ਆ ਕੇ ਘੇਰਿਆ ਸੀ, ਉਹ ਤਾਂ ਖੜੇ ਆ ਸਾਰੇ।
ਜੀ
ਬੰਦ ਕਰਾਓ, ਜਿਹੜੀ ਕੰਮ ਕਰਨ ਕਰਨ ਵਾਲਾ ਬੰਦ ਉਹਨੂੰ ਕਰਾ ਦਿਓ ਬਸ ਜੋ ਹੈਗਾ ਛੱਡੋ ਉਹਨੂੰ, ਇਹ ਬੰਦ ਕਰਾਓ।
ਜੀ।
ਕਿਵੇਂ ਜੀ?
ਇੰਨੇ ਪਬਲਿਕ ਥੋੜੀ ਆ ਜਾਂਦੀ ਹੈ।
ਕਿਵੇਂ ਬਾਈ, ਕਿਵੇਂ
ਮੈਂ ਇਹਨੂੰ ਬੰਦ ਕਰਾਓ ਜਿੰਦਾ।
ਬਾਈ ਜੀ? ਉਹ ਪਰਚਾ ਕੱਟੀ ਜਾਂਦੇ ਆ, ਸਾਰੇ ਬੰਦਿਆਂ ਦੇ ਪਰਚਾ ਕੱਟਿਆ ਗਿਆ ਜਿਹੜਾ।
ਹੁਣ ਜਾਣ ਦੀ ਕਾਹਲੀ ਕਾਹਲੀ ਹੈ।
ਉਹ ਤੇ ਮਾਸਟਰ ਤਾਂ ਖੜਾ ਯਾਰ, ਜਿਹੜਾ ਪ੍ਰਧਾਨ ਆ ਉਹਦੇ ਕੋਲੇ ਖੜਾ, ਪ੍ਰਧਾਨ ਤਾਂ ਕੋਲੇ ਖੜਾ ਹੈਗਾ।
ਗੱਡੀ ਨੂੰ ਪਰ ਹਵਾ ਹੀ ਲੱਗਦੀ ਇੱਥੇ, ਲਾ ਲਾ ਗੱਡੀ ਨੂੰ।
ਤੇ ਪ੍ਰਧਾਨ ਤਾਂ ਅੰਦਰ ਸੀ, ਅਸੀਂ ਅਸੀਂ ਅੰਦਰ ਬੈਠੇ ਆ। ਪ੍ਰਧਾਨ ਦੇ ਬਿਆਨਾਂ ਦਾ ਪਰਚਾ ਹੋਇਆ, ਵਿਆਹੀ ਦੇ ਬਿਆਨਾਂ ਦੇ ਪਰਚਾ ਹੋਇਆ, ਅਸੀਂ ਅੰਦਰ ਬੈਠੇ ਯਾਰ।
ਅਸੀਂ ਅਸੀਂ ਪੁੱਛੋ ਕੋਈ ਨਹੀਂ ਵੀਰੇ,
ਇੱਕ ਮਿੰਟ, ਤੁਸੀਂ ਇੱਕ ਮਿੰਟ, ਤੁਸੀਂ ਤੁਸੀਂ ਦੱਸੋ, ਤੁਸੀਂ ਕੌਣ ਹੋ?
ਇੱਕ ਮਿੰਟ ਜੀ, ਮੀਡੀਆ ਮੀਡੀਆ ਸਾਨੂੰ ਪੁੱਛ ਲਵੇ ਨਾ।
ਅੱਛਾ, ਮੀਡੀਆ ਸਾਨੂੰ ਪੁੱਛੇ, ਕਹਿੰਦੇ ਕਿਹੜੀ ਗੱਲ ਤੇ ਪੁੱਛ ਰਹੇ ਹੋ?
ਦੱਸੋ ਦੱਸੋ ਬਾਈ, ਉਹ ਦੱਸੋ ਤੁਹਾਡਾ ਕੀ ਸਵਾਲ ਹੈ ਬਾਈ?
ਤੇ ਅਸੀਂ ਤਾਂ ਭੱਜਿਆ, ਅਸੀਂ ਤਾਂ ਅੰਦਰ ਬੈਠੇ ਯਾਰ, ਪਰਚਾ ਤਾਂ ਕਟਾਈ। ਦੱਸੋ ਬਈ, ਇੱਕ ਮਿੰਟ ਦੱਸੋ, ਮੀਡੀਆ
ਗੱਡੀ ਨੂੰ ਤੁਹਾਡੇ ਨਾਲ ਤਾਂ ਗੱਲ ਹੋ ਗਈ, ਇਹਨਾਂ ਨੇ ਗੱਡੀ ਘੇਰੀ।
ਕਿਹਨੇ ਘੇਰੀ ਸੀ? ਹਾਂ ਬਈ ਦੱਸੋ, ਕਿਹੜੀ ਕਿਹਨੇ ਗੱਡੀ? ਪਹਿਲਾਂ ਪਹਿਲਾਂ ਕੌਣ ਆਇਆ ਇੱਥੇ ਸਭ ਤੋਂ?
ਤੁਸੀਂ ਦੱਸੋ,
ਤੇ ਫਿਰ ਬਾਈ ਜੀ ਹੁਣ ਹੁਣ ਫਿਰ ਆਪਾਂ ਆ ਕੇ ਕਹੀਏ
ਤੁਸੀਂ ਅੰਦਰੋਂ ਨਿਕਲਦੇ ਫੇਰ ਹੀ ਉਹਨਾਂ ਦੱਸੋਗੇ ਨਾ ਕੀ
ਬਾਈ ਜੀ, ਅਸੀਂ ਸਾਰੀ ਗੱਲ ਤਾਂ ਦੱਸ ਚੁੱਕੇ ਆ।
ਪੁੱਛੋ ਪੁੱਛੋ ਪੁੱਛੋ।
ਅੱਛਾ, ਕੀ ਕਾਰ ਤੁਸੀਂ ਤੁਸੀਂ ਪਰਚਾ ਦਰਜ ਤੁਹਾਡੇ ਕਹਿਣ ਤੇ ਹੋਇਆ ਜੀ, ਕੀ ਕਾਰਵਾਈ ਹੋ ਰਹੀ ਹੈ, ਕੀ ਗੱਲ ਹੋਈ ਹੈ, ਤੁਸੀਂ ਦੱਸ ਦਿਓ ਦੁਬਾਰਾ।
ਪੁਲਿਸ ਨੇ ਮੈਨੇਜਰ ਤੇ ਤੇ ਉਹਦੇ ਮਾਲਕ ਤੇ ਪਰਚਾ ਕੱਟਤਾ ਹੈ।
ਹੂੰ
ਤੇ ਹੋਟਲ ਬੰਦ ਹੋਊਗਾ।
ਹੋਟਲ ਬੰਦ ਹੋਊਗਾ।
ਹੋਟਲ ਬੰਦ ਹੋਊਗਾ, ਇਹ ਪਰਚਾ ਕੱਟਦਾ ਸਾਰਿਆਂ ਦੀ।
ਆਹੀ ਕੁਝ ਲੋਕ ਜਾਣਨਾ
ਤੇ ਸਾਰਿਆਂ ਦੀ ਸਾਰਿਆਂ ਦੀ ਸਹਿਮਤੀ ਨਾਲ ਗੱਲ ਇਹ ਹੋਈ ਆ ਬਈ ਹੋਟਲ ਬੰਦ ਦੀ ਗੱਲ ਆ ਤੇ ਪਰਚਾ ਮਾਲਕ ਤੇ ਉਹਦੇ ਬੰਦਿਆਂ ਤੇ ਕੱਟਿਆ ਗਿਆ।
ਜੀ।
ਜਿਹੜੇ ਰਹੀ ਗੱਲ ਫੜੇ ਫੜਾਏ ਅੰਦਰ ਗੱਲ ਆ, ਉਹ ਪਹਿਲਾਂ ਗੱਲ ਕਰਕੇ ਗਏ ਕਿ ਇੱਥੋਂ ਨੇੜੇ ਦੇ ਸਾਰੇ ਜਵਾਕ ਆ, ਧੀਆਂ ਪੁੱਤ ਲੋਕਾਂ ਦੇ ਆ ਤੇ ਜੇ ਉਹ ਚਾਹੁੰਦੇ ਆ ਫਿਰ ਉਹ ਵੀ ਉਹਨਾਂ ਤੇ ਪਰਚਾ ਕਰਦੇ ਆ, ਫਿਰ ਕੱਲ ਨੂੰ ਤੁਸੀਂ ਕਹੋਗੇ
ਜੀ,
ਕੋਈ ਬਿਆਨ ਦਿਓ।
ਫਿਰ ਬਿਆਨ ਦਿਓ। ਬਾਅਦ ਚ ਆ ਕੇ ਆਪਾਂ ਕਹਿੰਦੇ ਵੀ ਪ੍ਰਧਾਨਗੀ ਕਰਕੇ ਕਹਿੰਦੇ ਵੀ ਅਸੀਂ ਸਾਰਾ ਕੁਝ ਕਰਦੇ, ਇਹ ਗੱਲ ਗਲਤ ਹੈ ਯਾਰ। ਤੜਕੇ ਦੇ ਬੈਠੇ ਖਪੀ ਜਾਂਦੇ ਆ, ਸਾਨੂੰ ਦੋ ਮਹੀਨੇ ਹੋ ਗਏ ਤੇ ਮਗਰ ਰੇਕੀ ਕਰੀ ਜਾਂਦਿਆਂ ਨੂੰ ਵੀ ਇਹ ਕੀ ਗੰਦ ਪਾਉਂਦੇ ਆ, ਕੀ ਨਹੀਂ ਪਾਉਂਦੇ। ਅੱਜ ਇਹ ਕਾਰਵਾਈ ਕਰਾਈਏ ਤੇ ਮੁੜ ਕੇ ਆਪਾਂ ਆਪਣੇ ਬੰਦੇ ਸਵਾਲ ਕਰਨ ਬਹਿ ਜਾਂਦੇ ਆ।
ਜੀ, ਮਤਲਬ ਤੁਹਾਨੂੰ ਤੁਹਾਨੂੰ ਪਿਛਲੇ ਦੋ ਮਹੀਨਿਆਂ ਤੋਂ ਪਤਾ ਸੀ ਇਹਦੇ ਬਾਰੇ?
ਪਰਚਾ ਹੋ ਗਿਆ। ਜੀ, ਪਰਚਾ ਹੋ ਗਿਆ। ਉਹਨਾਂ ਦੇ ਨਾਲ ਜਿਹੜੀ ਅੱਗੇ ਪਹਿਲਾਂ ਵੀ ਕਾਰਵਾਈ ਹੋਈ ਆ, ਉਹ ਵੀ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦੀ ਆ। ਉਹਨਾਂ ਦੇ ਮਾਲਕ ਦੇ ਨਾਲ ਗੱਲਾਂ ਹੋਈਆਂ ਬਈ ਭਾਈ ਤੂੰ ਇੱਥੇ ਗੰਦ ਪਾਉਣਾ, ਉਹ ਵੀ ਧਿਆਨ ਚ ਲਿਆਂਦਾ।
ਜੀ।
ਅੱਜ ਸਾਰਿਆਂ ਦੇ ਬਿਆਨਾਂ ਤੇ ਪਰਚਾ ਹੋ ਗਿਆ। ਪਰਚਾ ਕਰਾਉਣ ਵਾਲੇ ਹਜੇ ਅੰਦਰ ਬੈਠੇ ਆ।
ਜੀ।
ਪੁਲਿਸ ਨੇ ਪਰਚਾ ਕਰਤਾ, ਬਾਹਰ ਪੁਲਿਸ ਨਿਕਲੂਗੀ, ਇਹਨੂੰ ਲੋਕ ਲਾ ਕੇ ਨਿਕਲੂਗੀ।
ਜੀ।
ਅੰਦਰ ਜਿਹੜੇ ਬੰਦੇ ਆ ਉਹਨਾਂ ਨੂੰ ਬਾਹਰ ਲੈ ਕੇ ਆਊਗੀ ਤੇ ਸਾਰਿਆਂ ਨੂੰ ਉਹ ਜਿਹੜੇ ਦੀ ਅਰੈਸਟ ਪਊਗੀ ਜਿਹੜੇ ਬੰਦੇ ਬੈਠੇ ਆ। ਤੇ ਹੋਰ ਮੈਨੂੰ ਦੱਸੋ ਕੀ ਕਾਰਵਾਈ ਚਾਹੀਦੀ ਆ?
ਜਿਹੜੇ ਦੋ ਮਹੀਨੇ ਕਹਿੰਦੇ ਆ
ਹੋਟਲ ਤੇ ਕਾਰਵਾਈ ਚਾਹੀਦੀ ਆ।
ਜਿਹੜੇ ਲੋਕ ਅੱਜ ਰੋਕਦੇ ਸੀ ਇਹਨਾਂ ਨੂੰ ਨਹੀਂ ਪਤਾ?
ਇਹ ਇਹਨਾਂ ਨੂੰ ਇਹਨਾਂ ਦੇ ਗਵਾਂਢ ਚ ਆ ਜਿਹੜੇ ਬੰਦੇ ਇੱਥੇ ਆ ਜਾ ਕੇ ਕਹਿੰਦਾ, ਜਿਹੜਾ ਕੋਈ ਕਹਿੰਦਾ ਸਵਾਲ ਕਰਦਾ, ਉਹਨਾਂ ਨੂੰ ਦਿਸਿਆ ਨਹੀਂ ਵੀ ਇੱਥੇ ਗੰਦ ਪਈ ਜਾਂਦਾ ਯਾਰ।
ਅੱਜ ਸਾਡੀ ਇੱਜ਼ਤ
ਅੱਜ ਤੁਸੀਂ ਅੱਜ ਤੁਸੀਂ ਆਪਣੇ ਬੰਦੇ ਤੇ ਸਵਾਲ ਕਰਨ ਬਹਿ ਜਾਂਦੇ ਹੋ।
ਉਹੀ ਇੱਜ਼ਤ ਇਹਨਾਂ ਦੀ ਇੱਥੇ ਇਹ ਕੁਛ ਹੀ ਚੱਲੂ ਜੇ ਲੋਕ ਚਾਹੁੰਦੇ ਆ ਨਾ, ਇਹ ਇਹ ਕੁਛ।
ਜੇ ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮਤ ਇਹਨੂੰ ਬੰਨ ਹੀ ਨਾ ਦਿੱਤਾ ਜਾਂਦਾ। ਸਾਡਾ ਤਾਂ ਪਿੰਡ ਹੀ ਇੱਥੋਂ ਸੱਤ ਅੱਠ ਕਿਲੋਮੀਟਰ, ਦਸ ਕਿਲੋਮੀਟਰ ਆ। ਅਸੀਂ ਪਹਿਲਾਂ ਰੋਕਦੇ
ਲੈਣੇ ਆ, ਜੇ ਵੇਖਣਾ ਪੈਂਦਾ ਤਾਂ ਵੇਖ ਲੈਣ।
ਆ ਹੁਣ ਵੀ ਹੁਣ ਵੀ ਸਹੀ ਗੱਲ ਆ ਜੀ, ਉਹੀ ਗੱਲ ਆ ਤਾਂ। ਸੋ ਵੀਰੋ ਪਰਚਾ ਹੋ ਗਿਆ, ਮਾਲਕ ਤੇ ਹੋ ਗਿਆ ਤੇ ਮੈਨੇਜਰ ਤੇ ਹੋ ਗਿਆ, ਜਿਨ੍ਹਾਂ ਤੇ ਕਾਰਵਾਈ ਚ ਜੋ ਹੋ ਗਿਆ ਇਹ ਬੰਦ ਹੋ ਜਾਊਗਾ। ਜਿਹੜੀਆਂ ਦੀਆਂ ਕਮੀਆਂ ਉਹਦੇ ਤੇ ਡੀਸੀ ਨੇ ਕਾਰਵਾਈ ਕਰਨੀ ਹੈ।
ਜੀ,
ਤੜਕੇ ਦੇ ਤੜਕੇ ਦੇ ਬੈਠੇ ਉੱਥੇ
ਇਹ ਸਾਰੇ ਏਸੀਆਂ ਚ ਨਿਕਲ ਕੇ ਹੁਣ ਇੱਥੇ ਆ ਗਏ।
ਗੱਲਬਾਤ ਹੋਈ ਆ, ਪਤਾ ਇਹਦੇ ਬਾਰੇ ਤੁਹਾਨੂੰ ਪਤਾ ਜੀ?
ਗੱਲਬਾਤ ਹੁਣ ਤੜਕੇ ਦਾ ਰੌਲਾ ਜਿਹੜਾ ਪਈ ਜਾਂਦਾ ਪਈ ਜਾਂਦਾ, ਤੁਹਾਨੂੰ ਵੀ ਪਤਾ ਹੀ ਹੈ, ਤੁਹਾਨੂੰ
ਨਹੀਂ, ਇੱਥੇ ਇੱਥੇ ਸੁਣਨ ਵਿੱਚ ਇਹ ਹੈ ਕਿ ਇਲਜ਼ਾਮ ਇੱਕ ਧਰਨਾ ਲੱਗਿਆ ਸੀ, ਇਲਜ਼ਾਮ ਲਾਏ ਸੀ ਵੀ ਇੱਥੇ ਦੇਹ ਵਪਾਰ ਦਾ ਧੰਦਾ ਚੱਲਦਾ।
ਹਾਂ, ਚੱਲਦਾ।
ਪੁਲਿਸ ਵੀ ਆਈ ਆ, ਕੀ ਕਾਰਵਾਈ ਹੋਈ ਪਤਾ ਲੱਗਿਆ ਕੋਈ ਤੁਹਾਨੂੰ?
ਕਾਰਵਾਈ ਕਿਸੇ ਨੇ ਅੰਦਰ ਹੀ ਨਹੀਂ ਵੜਨ ਦਿੱਤਾ, ਕੀ ਕਰਕੇ ਨਹੀਂ ਵੜਨ ਦਿੱਤਾ ਕਿਸੇ ਨੂੰ ਅੰਦਰ।
ਕਿਸੇ ਨੂੰ ਅੰਦਰ ਨਹੀਂ ਵੜਨ ਕੱਲੀ ਪੁਲਿਸ ਸੀ ਅੰਦਰ?
ਪੁਲਿਸ ਹੀ ਆ, ਹੋ ਸਕਦਾ ਕਿਸਾਨ ਯੂਨੀਅਨ ਵਾਲੇ ਅੰਦਰ ਸੀਗੇ।
ਜੀ, ਵੀ ਹੁਣ ਪਤਾ ਲੱਗਿਆ ਵੀ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜਾਂ ਕੀ ਕਰੂਗੀ?
ਜਿਹੜੀ ਕਿਸਾਨ ਯੂਨੀਅਨ ਦੀ ਗੱਡੀ ਘੇਰੀ
ਕੋਈ ਨਹੀਂ, ਹੁਣ ਤਾਂ ਕਿਸਾਨ ਯੂਨੀਅਨ ਵਾਲੇ ਤੁਹਾਡੇ ਨਾਲ ਖੜੇ ਆ, ਤੁਸੀਂ
ਮਾਸਟਰ ਜੀ ਨਾਲ ਕਰੋ ਗੱਲ।
ਇਹ ਕਿਸਾਨ ਯੂਨੀਅਨ ਲੋਕਲ ਹੀ ਹੈ ਕਿ ਬਾਹਰ ਦੀ ਹੈ? ਇਹ ਕਿਸਾਨ ਯੂਨੀਅਨ ਬਾਹਰ ਦੀ ਹੈ ਕਿ ਲੋਕਲ ਦੀ ਹੈ?
ਸਾਨੂੰ ਨਹੀਂ ਪਤਾ ਕਿ ਤੁਸੀਂ ਉਹਨਾਂ ਨਾਲ ਗੱਲ ਕਰੋ ਪਹਿਲਾਂ
ਜੀ।
ਅੱਜ ਦੀ ਗੱਲ ਵੀ ਇਹ ਜੀ, ਇੱਕ ਧਰਨਾ ਲੱਗਿਆ ਸੀ ਜੀ ਹਰਿੰਦਰ ਸਿੰਘ ਜੀ ਦਾ, ਡਾਕਟਰ ਕਿਸਾਨ ਯੂਨੀਅਨ ਨੇ ਧਰਨਾ ਲਗਾਇਆ ਸੀ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ ਜੀ।
ਨੀਵੇਂ ਰੱਖੋ ਬਾਈ।
ਤੇ ਹਰਿੰਦਰ ਸਿੰਘ ਜੀ ਨੇ ਉਹ ਇੱਕ ਬਿਆਨ ਲਿਖਾਇਆ, ਸਾਡੇ ਪਾਸ ਦਰਜ ਕਰਾਇਆ ਜੀ, ਵੀ ਆਹ ਜਿਹੜਾ ਹੋਟਲ ਹੈਗਾ ਜੀ ਰੁਤਬਾ ਹੋਟਲ, ਇਹਦੇ ਵਿੱਚ ਕੋਈ ਇਲੀਗਲ ਜਿਹੜਾ ਹੈਗਾ ਧੰਦਾ ਚੱਲਦਾ ਹੈਗਾ ਦੇਹ ਵਪਾਰ ਦਾ। ਉਹਦੇ ਸੰਬੰਧੀ ਅਸੀਂ ਉਹਨਾਂ ਦਾ ਬਿਆਨ ਦਰਜ ਕਰ ਲਿਆ ਜੀ। ਬਿਆਨ ਮੁਤਾਬਕ ਜਿਹੜਾ ਹੋਟਲ ਮਾਲਕ ਤੇ ਬਣਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾ ਰਿਹਾ ਹੈ ਜੀ।
ਕੋਈ ਇੱਥੋਂ ਬੰਦੇ ਵੀ ਫੜੇ ਗਏ ਆ ਕੁਝ
ਬੰਦੇ? ਉਹ ਜੀ ਅਸੀਂ ਹਜੇ ਸਰਚ ਕਰਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਇਹਦੇ ਵਿੱਚ ਜੋ ਵੀ ਸਾਡੀ ਰਿਕਵਰੀ ਹੋਊਗੀ, ਜੋ ਵੀ ਬੰਦਾ ਇਹ ਤੇ ਮਿਲਦਾ ਉਹਦੇ ਖਿਲਾਫ ਜੋ ਵੀ ਕੋਈ ਇਲੀਗਲ ਐਕਟੀਵਿਟੀ ਪਾਈ ਜਾਂਦੀ ਹੈ ਤੇ ਉਹਨਾਂ ਦੇ ਖਿਲਾਫ ਵੀ ਮੁਤਾਬਕ ਕਾਨੂੰਨ ਕਾਰਵਾਈ ਕੀਤੀ ਜਾਏਗੀ ਜੀ।
ਕਿਹੜੀ ਕਿਹੜੀ ਤਰ੍ਹਾਂ ਵਰਤੀਆਂ ਗਈਆਂ
ਇਹਦੇ ਵਿੱਚ ਜੀ? ਅਸੀਂ ਹੁਣ ਫਿਲਹਾਲ ਜਿਹੜਾ ਧਾਰਾ ਤਿੰਨ ਇਲੀਗਲ ਟ੍ਰੈਫਿਕ ਇਮੋਰਲ ਟ੍ਰੈਫਿਕਿੰਗ ਦਾ ਪਰਚਾ ਦੇ ਰਹੇ ਹਾਂ ਜੀ।
ਮੋਰਲ
ਧਾਰਾ ਤਿੰਨ ਦਾ ਜੀ।
ਇਹ ਕਿਹਦੇ ਬਿਆਨ ਤੇ ਦੇ ਰਹੇ?
ਇਹ ਬਿਆਨ ਹਰਜਿੰਦਰ ਸਿੰਘ ਜੀ ਦੇ ਬਿਆਨਾਂ ਤੇ ਦੇ ਰਹੇ ਹਾਂ ਜੀ।
ਨਹੀਂ, ਕੁਝ ਲੋਕ ਜਿਹੜੇ ਅੰਦਰ ਬੈਠੇ ਨੇ, ਕਾਫੀ ਸਵੇਰ ਤੋਂ ਹੀ ਅੰਦਰ ਬੈਠੇ ਨੇ, ਮਤਲਬ ਮੀਡੀਆ ਨੇ ਵੀ ਦੇਖੇ ਨੇ, ਤਾਂ ਉਹ ਕੌਣ ਨੇ?
ਨਹੀਂ ਜੀ, ਉਹ ਜੀ ਅਸੀਂ ਠੀਕ ਹੈ ਜੀ ਅੰਦਰ ਸਰਚ ਕਰ ਲੈਂਦੇ ਹਾਂ ਜੀ। ਸਰਚ ਦੇ ਦੌਰਾਨ ਜੋ ਵੀ ਅਸੀਂ ਪਾਇਆ ਜਾਂਦਾ ਹੈ ਜੀ, ਜੋ ਵੀ ਇਹਦੇ ਵਿੱਚ ਕੌਣ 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 ਹੈਗੇ ਵਿਅਕਤੀ ਹੈਗੇ ਨੇ, ਉਹਨਾਂ ਦੀ ਜੇ ਅਗਰ ਜੇ ਕੋਈ ਵੀ ਜ਼ੁਲਮ ਦੇ ਵਿੱਚ ਕਿਸੇ ਦੀ ਕੋਈ ਸ਼ਮੂਲੀਅਤ ਪਾਈ ਜਾਂਦੀ ਹੈ ਤਾਂ ਉਹਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਜੀ।
ਜੋ ਹਰਜਿੰਦਰ ਸਿੰਘ ਨੇ ਇਲਜ਼ਾਮ ਲਾਇਆ ਉਹ ਕਿੰਨੇ ਕੁ ਹੱਦ ਤੱਕ ਠੀਕ ਨੇ ਜੀ?
ਉਹ ਤਾਂ ਜੀ ਤਫਤੀਸ਼ ਦੌਰਾਨ ਪਤਾ ਲੱਗੇਗਾ ਜੀ ਕਿੰਨੇ ਕਿ ਉਹਦੇ ਵਿੱਚ ਕਿੰਨੇ ਕੁ ਠੀਕ ਨੇ ਤੇ ਉਹਦੇ ਮੁਤਾਬਕ ਅਗਲੀ ਕਾਨੂੰਨੀ ਜੇ ਉਹ ਤੋਂ ਵੱਧ ਵੀ ਜੇ ਕੁਝ ਹੈਗਾ ਤਾਂ ਉਹ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਕੀਤੀ ਜਾਏਗੀ ਜੀ।
ਜੀ, ਸਵੇਰ ਦਾ ਪੁਲਿਸ ਪ੍ਰਸ਼ਾਸਨ ਇੱਥੇ ਹੀ ਸੀਗਾ ਜੀ, ਹੁਣ ਤੇ ਕੀ ਕਾਰਵਾਈ ਹੋਈ ਸੀ ਸਰ?
ਨਹੀਂ ਜੀ, ਹੁਣ ਜੋ ਬਿਆਨ ਹੁਣ ਦਰਜ ਕਰਾਇਆ ਜੀ, ਜੋ ਮਦਈ ਨੇ ਬਿਆਨ ਦਰਜ ਕਰਾਇਆ, ਉਹ ਤੋਂ ਬਾਅਦ ਹੁਣ ਅਸੀਂ ਅਗਲੀ ਜਿਹੜਾ ਪੁਲਿਸ ਦੀ ਪ੍ਰੋਸੀਡਿੰਗ ਸ਼ੁਰੂ ਕਰ ਰਹੇ ਹਾਂ ਜੀ।
ਜੀ, ਜੀ, ਪਤਾ ਲੱਗਾ ਕੋਈ ਸਕੂਲੀ ਬੱਚੇ ਵੀ ਹੈਗੇ ਵਿੱਚ ਅੰਦਰ?
ਉਹ ਤਾਂ ਜੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ, ਜੋ ਵੀ ਜਿਹੜੇ ਸਰਚ ਦੇ ਦੌਰਾਨ ਜੋ ਵੀ ਸਾਨੂੰ ਕੋਈ ਪਾਇਆ ਜਾਂਦਾ ਉਹ ਤੁਹਾਡੇ ਨਾਲ ਬਾਅਦ ਦੇ ਵਿੱਚ ਸ਼ੇਅਰ ਕਰ ਲਿਆ ਜਾਏਗਾ।
ਠੀਕ ਹੈ।
ਕੋਈ ਸਰਪੰਚ ਵੀ ਹੈ
ਇਹ ਜੋ
ਵੀਰ ਜੀ, ਉਹ ਤੁਹਾਨੂੰ ਜ਼ਿਆਦਾ ਤੁਹਾਨੂੰ ਪਤਾ ਤੇ ਤੁਸੀਂ ਮੈਨੂੰ ਨਾਂ ਲਿਖਾ ਦਿਓ ਵੀ ਫਲਾਣੇ ਫਲਾਣੇ ਬੰਦੇ ਅੰਦਰ ਹੈਗੇ ਆ, ਤਾਂ ਆਪਾਂ ਲਿਖ ਲੈਂਦੇ ਹਾਂ ਜੀ। ਉਹਨਾਂ ਦਾ ਨਾਂ ਵੀ ਇਹਦੇ ਪਰਚੇ ਦੇ ਵਿੱਚ ਪਹਿਲਾਂ ਹੀ ਲਿਖਾ ਦਿਓ।
ਸਰ, ਇਹ ਜੋ ਰੁਤਬਾ ਹੋਟਲ ਹੈ ਇਹ ਕਦੋਂ ਦਾ ਬਣਿਆ ਹੋਇਆ ਜੀ ਇੱਥੇ?
ਇਹ ਕਰੀਬ ਮਾਰਚ ਦਾ ਕਹਿੰਦੇ ਜੀ, ਮਾਰਚ ਦਾ ਬਣਿਆ ਹੋਇਆ ਦੱਸਦੇ ਜੀ।
ਜੀ, ਤੇ ਇਹ ਵੀ ਕਹਿ ਰਿਹਾ ਕਿ ਜਿਹੜਾ ਇਹ ਜਗ੍ਹਾ 'ਚ ਇੱਥੇ ਜਿਹੜੇ ਦਰਖਤ ਪੱਟ ਕੇ ਰਸਤਾ ਬਣਾਇਆ ਗਿਆ, ਕਹਿੰਦੇ ਇਹ ਵੀ ਨਹੀਂ ਬਣ ਸਕਦਾ ਸੀ ਰਸਤਾ ਜੀ।
ਉਹ ਤਾਂ ਜੀ ਹੁਣ ਇਹ ਜਿਹੜਾ ਇਹ ਜਿਹੜਾ ਸਿਵਲ ਮਹਿਕਮਾ ਹੈਗਾ ਜੀ, ਰੈਵਨਿਊ ਡਿਪਾਰਟਮੈਂਟ, ਉਹ ਦੱਸ ਸਕਦਾ ਜੀ ਇਹਦੇ ਬਾਰੇ ਜਿਹੜਾ ਕੀ ਉਹਨਾਂ ਦੇ ਪ੍ਰੋਟੋਕੋਲ ਹੈਗੇ ਆ।
ਜੇ ਦੋਸ਼ੀ ਪਾਏ ਜਾਂਦੇ ਤਾਂ ਅੱਗੇ ਕਿੱਦਾਂ ਦੀ ਕਾਰਵਾਈ ਹੋਊ ਜੀ?
ਦੋਸ਼ੀ ਪਾਏ ਜਾਂਦੇ ਤਾਂ ਇਹਦੀ ਅਰੈਸਟ ਹੋਏਗੀ ਜੀ, ਉਹ ਤੋਂ ਮੁਤਾਬਕ ਚਲਾਨ ਪੇਸ਼ ਕੀਤਾ ਜਾਏਗਾ ਤੇ ਕੋਰਟ ਦੇ ਜੋ ਮੁਤਾਬਕ ਉਹਦੇ ਕਾਨੂੰਨ ਅਗਲੀ ਜੋ ਸਜ਼ਾ
ਹੋਟਲ ਵੀ ਬੰਦ ਕੀਤਾ ਜਾ ਸਕਦਾ?
ਉਹਦੇ ਵਿੱਚ ਜੀ ਡੀਸੀ ਸਾਹਿਬ ਨੂੰ ਜੋ ਅਸੀਂ ਜੋ ਹੈਗੀ ਸਾਡੀ ਕਾਰਵਾਈ ਹੈਗੀ ਹੈ, ਉਹਦੇ ਮੁਤਾਬਕ ਅਸੀਂ ਡੀਸੀ ਸਾਹਿਬ ਨੂੰ ਰਿਪੋਰਟ ਬਣਾ ਕੇ ਭੇਜਾਂਗੇ ਜੀ, ਤੇ ਉਹ ਡੀਸੀ ਸਾਹਿਬ ਉਹਦੇ ਤੇ ਜੋ ਮੁਤਾਬਕ ਕਾਨੂੰਨ ਹੈਗਾ ਉਹ ਉਹਦੇ ਅਗਲਾ ਐਕਸ਼ਨ ਲੈਣਗੇ ਜੀ।
ਠੀਕ ਹੈ, ਓਕੇ।